ਵਿਆਹ ਹੋਇਆ ਕੁੜੀ ਨਾਲ, ਪਰ ਜਦੋਂ ਘੁੰਡ ਚੱਕਿਆ ਤਾਂ ਨਿਕਲਿਆ ਮੁੰਡਾ। ਵਿਆਹ ਵਾਲੇ ਮੁੰਡੇ ਨਾਲ ਹੋ ਗਈ ਜੱਗੋਂ ਤੇਰਵੀਂ। ਦੋਸਤੋ, ਅਕਸਰ ਹੀ ਮੁੰਡੇ ਆਪਣੇ ਵਿਆਹ ਵਾਲੇ ਦਿਨ ਬਹੁਤ ਹੀ ਖੁਸ਼ ਹੁੰਦੇ ਨੇ, ਪਰ ਹੁਣ ਇੱਕ ਮੁੰਡੇ ਨਾਲ ਵਿਆਹ ਤੋਂ ਬਾਅਦ ਹੋ ਗਿਆ ਕਾਂਡ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨਵੀਂ ਵਿਆਹੀ ਜੋੜੀ ਦਿਖਾਈ ਦੇ ਰਹੀ ਏ। ਦਰਅਸਲ ਜਦੋਂ ਇਸ ਮੁੰਡਾ ਕੁੜੀ ਦਾ ਵਿਆਹ ਹੁੰਦਾ ਹੈ ਅਤੇ ਵਿਆਹ ਤੋਂ ਬਾਅਦ ਜਦੋਂ ਮੁੰਡਾ ਘਰ ਆਉਂਦਾ ਏ, ਤਾਂ ਘਰੇ ਜਦੋਂ ਮੁੰਡਾ ਕੁੜੀ ਦਾ ਸ਼ਗਨ ਕਰਵਾਇਆ ਜਾਂਦਾ ਹੈ ਅਤੇ ਜਦੋਂ ਮੁੰਡਾ ਕੁੜੀ ਦਾ ਘੁੰਡ ਚੁੱਕਦਾ ਏ, ਤਾਂ ਘੁੰਡ ਵਿੱਚੋਂ ਕੁੜੀ ਦੀ ਥਾਂ ਤੇ ਮੁੰਡਾ ਨਿਕਲ ਆਉਂਦਾ ਏ, ਜਿਸ ਨੂੰ ਦੇਖ ਕੇ ਵਿਆਹ ਵਾਲਾ ਮੁੰਡਾ ਘਬਰਾ ਕੇ ਉੱਠ ਜਾਂਦਾ ਏ ਅਤੇ ਉੱਥੋਂ ਭੱਜ ਜਾਂਦਾ ਏ। ਦਰਅਸਲ ਮੁੰਡੇ ਦੇ ਦੋਸਤਾਂ ਤੇ ਭਰਾਵਾਂ ਨੇ ਮੁੰਡੇ ਨਾਲ ਇਹ ਮਜ਼ਾਕ ਕੀਤਾ ਸੀ ਅਤੇ ਉਹਨਾਂ ਨੇ ਬਿਲਕੁਲ ਕੁੜੀ ਦੇ ਕੱਪੜਿਆਂ ਨਾਲ ਦੇ ਹੀ ਕੱਪੜੇ ਮੁੰਡੇ ਦੇ ਪਵਾ ਕੇ ਸ਼ਗਨਾਂ ਵੇਲੇ ਕੁੜੀ ਦੀ ਥਾਂ ਤੇ ਮੁੰਡੇ ਨੂੰ ਨਾਲ ਬਿਠਾ ਦਿੱਤਾ। ਸੋ ਜਿਵੇਂ ਹੀ ਵਿਆਹ ਵਾਲੇ ਮੁੰਡੇ ਨੇ ਘੁੰਡ ਚੱਕਿਆ ਤਾਂ ਵਿੱਚੋਂ ਮੁੰਡਾ ਨਿਕਲ ਆਇਆ, ਜਿਸ ਤੋਂ ਬਾਅਦ ਉਸਦੇ ਹੱਥ ਪੈਰ ਸੁੰਨ ਹੋ ਗਏ। ਸੋ ਕਦੇ-ਕਦੇ ਦੋਸਤ ਜਾਂ ਭਰਾ ਇਹੋ ਜਿਹਾ ਮਜ਼ਾਕ ਵੀ ਕਰ ਦਿੰਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।